ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਤੇ ਅੱਜ ਆਪਾਂ ਬਣਾਉਣ ਲੱਗੇ ਆਂ ਜੀ ਪੇਠੇ ਦੀ ਸਬਜ਼ੀ। ਤੇ ਕਈ ਥਾਵਾਂ ਤੇ ਇਹਨੂੰ ਕੱਦੂ ਵੀ ਕਹਿੰਦੇ ਆ, ਪਰ ਆਪਣੇ ਇੱਧਰ ਪੇਠੇ ਹੀ ਕਹਿੰਦੇ ਆਪਾਂ ਇਹਨੂੰ। ਤੇ ਇਹ ਆਪਾਂ ਨੇ ਤਾਜ਼ਾ ਪੇਠਾ ਲਿੱਤਾ ਹੋਇਆ ਜੀ, ਘਰੋਂ ਤੋੜਿਆ ਇਹ ਤਾਜ਼ਾ, ਘਰ 'ਚ ਆਪਾਂ ਨੇ ਸਬਜ਼ੀਆਂ ਲਗਾਈਆਂ ਹੋਈਆਂ। ਤੇ ਅੱਜ ਆਪਾਂ ਇਹਦੀ ਬਹੁਤ ਹੀ ਅਲੱਗ ਤਰੀਕੇ ਨਾਲ ਤੇ ਸਬਜ਼ੀ ਬਣਾਉਣੀ ਤੁਹਾਨੂੰ ਦੱਸਾਂਗੇ ਜੀ, ਸਿਖਾਵਾਂਗੇ। ਤੇ ਪੇਠੇ ਦੀ ਸਬਜ਼ੀ ਤਾਂ ਜੀ ਹਰ ਇੱਕ ਘਰ ਦੇ ਵਿੱਚ ਬਣਦੀ ਆ। ਹੁਣ ਪੇਠੇ ਦਾ ਮੌਸਮ ਹੈਗਾ ਸਬਜ਼ੀ ਦਾ, ਇਸ ਦਾ, ਕੱਦੂ ਪੇਠੇ ਦਾ। ਤੇ ਹਰ ਇੱਕ ਘਰ ਦੇ ਵਿੱਚ ਜੀ ਅਲੱਗ-ਅਲੱਗ ਤਰੀਕੇ ਨਾਲ ਇਹ ਬਣਾਈ ਜਾਂਦੀ ਸਬਜ਼ੀ। ਤੇ ਪੇਠੇ ਦੀ ਸਬਜ਼ੀ ਤੁਸੀਂ ਹਜ਼ਾਰ ਵਾਰ ਖਾਧੀ ਹੋਣੀ ਆ, ਪਰ ਇਹ ਤਰੀਕੇ ਨਾਲ ਨਹੀਂ ਬਣਾਈ ਹੋਣੀ, ਜਿਹੜਾ ਤਰੀਕਾ ਅੱਜ ਆਪਾਂ ਤੁਹਾਨੂੰ ਦੱਸਾਂਗੇ। ਤੇ ਇਸ ਤਰੀਕੇ ਨਾਲ ਜੀ ਜਿਹੜੇ ਨਹੀਂ ਖਾਂਦੇ ਉਹ ਵੀ ਕੌਲੀਆਂ ਚੱਟ ਜਾਣਗੇ ਜੀ। ਤੇ ਬਹੁਤ ਹੀ ਕਮਾਲ ਦੀ ਇਹ ਪੇਠੇ ਦੀ ਸਬਜ਼ੀ ਬਣ ਕੇ ਤਿਆਰ ਹੋਊਗੀ ਜੀ, ਸੀਕਰੇਟ ਤਰੀਕੇ ਨਾਲ ਜੀ। ਤੇ ਚਲੋ ਜੀ, ਆਪਾਂ ਪੇਠੇ ਦੀ ਸਬਜ਼ੀ ਬਣਾਉਣੀ ਸ਼ੁਰੂ ਕਰਦੇ ਆਂ। ਧੋ ਕੇ ਆਪਾਂ ਚੰਗੀ ਤਰ੍ਹਾਂ ਜੀ ਤੇ ਮੋਟੇ-ਮੋਟੇ ਪੀਸਾਂ ਦੇ ਵਿੱਚ ਕੱਟ ਲਾਂਗੇ, ਜ਼ਿਆਦਾ ਬਰੀਕ ਇਹਦੇ ਟੁਕੜੇ ਨਹੀਂ ਕਰਨੇ ਆਪਾਂ ਪੀਸ। ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹਿਣਾ ਜੀ। ਤੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਲਓ ਜੀ, ਆਪਾਂ ਪੇਠੇ ਦੀ ਇਸ ਤਰੀਕੇ ਨਾਲ ਕਟਿੰਗ ਕਰ ਲਈ, ਕੱਦੂ ਪੇਠੇ ਦੀ। ਤੇ ਜਿਹੜਾ ਇਹ ਕੱਚਾ ਪੇਠਾ ਆਪਾਂ ਬਣਾਉਂਦੇ ਆ ਜੀ, ਤੇ ਇਹ ਇਸੇ ਤਰ੍ਹਾਂ ਹੀ ਇਹ ਛਿਲਕੇ ਸਣੇ ਕੱਟਿਆ ਹੋਇਆ ਵਧੀਆ ਬਣਦਾ ਗਾ, ਕਿਉਂਕਿ ਜਿਹੜਾ ਪੱਕਿਆ ਹੋਇਆ ਪੇਠਾ ਹੁੰਦਾ ਪੀਲਾ, ਤੇ ਜੇਕਰ ਆਪਾਂ ਉਹਦੀ ਸਬਜ਼ੀ ਬਣਾਉਂਦੇ ਆ, ਉਹ ਤਾਂ ਚਲੋ ਛਿਲਕਾ ਆਪਾਂ ਨੂੰ ਉਤਾਰਨਾ ਪੈਂਦਾ। ਤੇ ਇਹਦੀ ਇਸੇ ਤਰ੍ਹਾਂ ਹੀ ਸਬਜ਼ੀ ਆਪਾਂ ਬਣਾਵਾਂਗੇ, ਇਸੇ ਤਰ੍ਹਾਂ ਹੀ ਵਧੀਆ ਬਣਦੀ ਹੈ ਛਿਲਕੇ ਦੇ ਸਣੇ। ਤੇ ਹੁਣ ਆਪਾਂ ਲੈ ਲਾਂਗੇ ਇੱਕ ਫਰਾਈ ਪੈਨ। ਲਓ ਜੀ, ਇੱਧਰ ਆਪਾਂ ਇੱਕ ਕੜਾਹੀ ਰੱਖ ਲਈ ਸੀਗੀ, ਫਰਾਈ ਪੈਨ। ਤੇ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਇਹਦੇ ਵਿੱਚ ਇੱਕ ਕੜਛੀ ਤੇਲ ਦੀ, ਸਰੋਂ ਦੇ ਤੇਲ ਦੀ, ਕਿਉਂਕਿ ਸਰੋਂ ਦੇ ਤੇਲ 'ਚ ਵਧੀਆ ਸਬਜ਼ੀਆਂ ਬਣਦੀਆਂ ਜੀ, ਟੇਸਟੀ। ਤੇ ਆਪਾਂ ਸਰੋਂ ਦਾ ਤੇਲ ਲਿੱਤਾ ਇੱਕ ਕੜਛੀ। ਤੇ ਇਹ ਪਾ ਦਾਂਗੇ ਜੀ ਆਪਾਂ ਇੱਕ ਚਮਚ ਜੀਰੇ ਦਾ। ਤੇ ਇੱਕ ਚਮਚ ਆਪਾਂ ਪਾਵਾਂਗੇ ਜੀ ਸੌਂਫ ਦਾ। ਸੌਂਫ ਦਾ ਫਲੇਵਰ ਬਹੁਤ ਵਧੀਆ ਆਉਂਦਾ ਕੱਦੂ ਦੀ ਸਬਜ਼ੀ ਦੇ ਵਿੱਚ, ਪੇਠੇ ਦੇ। ਤੇ ਇਹ ਇੱਕ ਚਮਚ ਆਪਾਂ ਨੇ ਲਿੱਤਾ ਗਾ ਰਾਈ ਦਾ। ਅੱਧਾ ਕੁ ਚਮਚ ਆਪਾਂ ਪਾਵਾਂਗੇ ਜੀ ਇੱਥੇ ਕਲੌਂਜੀ ਦਾ। ਇਹ ਆਪਾਂ ਲੈਤੀਆਂ ਜੀ ਤਿੰਨ ਲਾਲ ਮਿਰਚਾਂ ਸੁੱਕੀਆਂ ਹੋਈਆਂ, ਇਹ ਵੀ ਐਡ ਕਰ ਦਾਂਗੇ। ਤੇ ਹੁਣ ਆਪਾਂ ਲੈ ਲਈ ਜੀ ਇੱਥੇ ਇੱਕ ਪਿਆਜ਼ ਲੈਤਾ ਆਪਾਂ ਨੇ ਲੰਬਾ ਲੰਬਾ ਕੱਟ ਕੇ, ਤੇ ਦੋ ਕਲੀਆਂ ਲਸਣ ਦੀਆਂ ਬਰੀਕ ਕੱਟ ਲਈਆਂ, ਤੇ ਤਿੰਨ ਹੀ ਆਪਾਂ ਹਰੀਆਂ ਮਿਰਚਾਂ ਲੈਤੀਆਂ। ਹਰੀਆਂ ਮਿਰਚਾਂ ਦੇ ਵਿੱਚ ਆਪਾਂ ਸਿਰਫ ਇੱਕ ਇੱਕ ਕੱਟ ਲਗਾਇਆ ਜੀ, ਬਰੀਕ ਨਹੀਂ ਕੱਟੀਆਂ। ਤੇ ਇਹ ਵੀ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਥੋੜਾ ਜਿਹਾ ਹਿਲਾ ਲਾਂਗੇ ਇਸ ਤਰੀਕੇ ਨਾਲ।
ਤੇ ਲਓ ਜੀ, ਹੁਣ ਆਪਣੇ ਪਿਆਜ਼ ਭੁੰਨੇ ਗਏ ਹੈਗੇ ਤੇ ਹੁਣ ਆਪਾਂ ਪਿਆਜ਼ਾਂ ਨੂੰ ਥੋੜਾ ਜਿਹਾ ਇੱਕ ਸਾਈਡ ਕਰ ਲਾਂਗੇ। ਤੇ ਇੱਥੇ ਆਪਾਂ ਪਾ ਲਾਂਗੇ ਥੋੜੀ ਜਿਹੀ ਹਿੰਗ, ਹਿੰਗ ਨੂੰ ਭੁੰਨ ਲਾਂਗੇ। ਤੇ ਹੁਣ ਆਪਾਂ ਸਾਰੇ ਮਸਾਲੇ ਐਡ ਕਰ ਲਾਂਗੇ ਜੀ ਇਹਦੇ ਵਿੱਚ। ਹਲਦੀ ਪਾ ਲਾਂਗੇ, ਥੋੜਾ ਜਿਹਾ ਪਾਵਾਂਗੇ ਆਪਾਂ ਗਰਮ ਮਸਾਲਾ ਤੇ ਟੇਸਟ ਅਨੁਸਾਰ ਪਾਵਾਂਗੇ ਆਪਾਂ ਨਮਕ ਜੀ। ਤੇ ਥੋੜੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ ਪਾਊਡਰ, ਕਿਉਂਕਿ ਆਪਾਂ ਇਹਦੇ ਵਿੱਚ ਸੁੱਕੀ ਲਾਲ ਮਿਰਚ ਵੀ ਪਾਈ ਹੈ ਤੇ ਹਰੀ ਵੀ ਲਾਲ ਮਿਰਚ ਪਾਈ ਹੈ, ਇਸ ਕਰਕੇ ਆਪਾਂ ਲਾਲ ਮਿਰਚ ਪਾਊਡਰ ਥੋੜਾ ਜਿਹਾ ਘੱਟ ਹੀ ਪਾਵਾਂਗੇ। ਇੱਕ ਵੱਡਾ ਚਮਚਾ ਆਪਾਂ ਪਾਵਾਂਗੇ ਜੀ ਧਨੀਆ ਪਾਊਡਰ ਦਾ। ਤੇ ਹੁਣ ਆਪਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ। ਮਸਾਲਿਆਂ ਨੂੰ ਵੀ ਆਪਾਂ ਭੁੰਨ ਲਾਂਗੇ। ਤੇ ਮਸਾਲੇ ਆਪਾਂ ਚੰਗੀ ਤਰ੍ਹਾਂ ਭੁੰਨ ਲਏ ਜੀ। ਤੇ ਹੁਣ ਜਿਹੜਾ ਆਪਾਂ ਇਹ ਪੇਠਾ ਕੱਟ ਕੇ ਰੱਖਿਆ ਕੱਦੂ, ਤੇ ਇਹਨੂੰ ਐਡ ਕਰ ਦਾਂਗੇ ਇਹਦੇ ਵਿੱਚ ਸਾਰੇ ਨੂੰ। ਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਵੀ ਮਿਕਸ ਕਰ ਲਾਂਗੇ ਜੀ ਮਸਾਲੇ ਦੇ ਨਾਲ। ਤੇ ਮਸਾਲੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਜੀ। ਤੇ ਹੁਣ ਆਪਾਂ ਇੱਥੇ ਇੱਕ ਛੋਟਾ ਕੱਪ ਪਾਣੀ ਦਾ ਪਾਵਾਂਗੇ। ਹੁਣ ਆਪਾਂ ਉੱਪਰੋਂ ਇਹਨੂੰ ਕਵਰ ਕਰਕੇ ਜੀ ਸਬਜ਼ੀ ਨੂੰ ਤੇ ਪਕਾਵਾਂਗੇ ਮੀਡੀਅਮ ਫਲੇਮ ਤੇ, ਜ਼ਿਆਦਾ ਤੇਜ਼ ਗੈਸ ਨਹੀਂ ਕਰਾਂਗੇ ਆਪਾਂ। 6-7 ਮਿੰਟ ਹੋ ਗਏ ਸਬਜ਼ੀ ਪੱਕਦੀ ਨੂੰ ਤੇ ਹੁਣ ਆਪਾਂ ਸਬਜ਼ੀ ਚੈੱਕ ਕਰਨ ਲੱਗੇ ਹਾਂ। ਤੇ ਵੇਖੋ, ਕਾਫੀ ਹੱਦ ਤੱਕ ਸਬਜ਼ੀ ਪੱਕ ਚੁੱਕੀ ਹੈ। ਤੇ ਲਓ ਜੀ, ਹੁਣ ਆਪਾਂ ਇੱਥੇ ਪਾ ਦਾਂਗੇ ਕਸਤੂਰੀ ਮੇਥੀ। ਇਹ ਕਸਤੂਰੀ ਮੇਥੀ ਐਡ ਕਰਤੀ ਜੀ ਹੁਣ ਆਪਾਂ। ਤੇ ਹੁਣ ਆਪਾਂ ਇਹਨੂੰ ਵੀ ਚੰਗੀ ਤਰ੍ਹਾਂ ਹਿਲਾ ਦਾਂਗੇ ਸਬਜ਼ੀ ਨੂੰ ਇੱਕ ਵਾਰ। ਆਪਾਂ ਦੁਬਾਰਾ ਸਬਜ਼ੀ ਨੂੰ ਪਕਾਵਾਂਗੇ ਜੀ 3 ਤੋਂ 4 ਮਿੰਟ ਲਈ ਢੱਕ ਕੇ ਇਸੇ ਤਰ੍ਹਾਂ ਹੀ। ਤੇ ਲਓ ਜੀ, ਹੁਣ ਆਪਣੀ ਸਬਜ਼ੀ ਬਿਲਕੁਲ ਬਣ ਕੇ ਤਿਆਰ ਹੈਗੀ ਤੇ ਬਸ 2-4 ਮਿੰਟ ਹੋਰ ਲੱਗਣਗੇ ਇਹਦੇ ਵਿੱਚ। ਤੇ ਇੱਥੇ ਆਪਾਂ ਖਟਾਸ ਲਈ ਇੱਥੇ ਪਾਵਾਂਗੇ ਜੀ ਇਹਦੇ ਵਿੱਚ ਆਮਚੂਰ ਪਾਊਡਰ ਤੇ ਮਿੱਠੇ ਲਈ ਆਪਾਂ ਪਾਵਾਂਗੇ ਇਹਦੇ ਵਿੱਚ ਖੰਡ। ਤੇ ਜੇਕਰ ਤੁਹਾਡੇ ਕੋਲ ਸ਼ੱਕਰ ਜਾਂ ਗੁੜ ਹੈਗਾ, ਤੁਸੀਂ ਉਹ ਵੀ ਇਹਦੇ ਵਿੱਚ ਐਡ ਕਰ ਸਕਦੇ ਆ। ਤੇ ਹੁਣ ਆਪਾਂ ਇੱਕ ਵਾਰ ਇਹਨੂੰ ਫਿਰ ਤੋਂ ਮਿਕਸ ਕਰ ਲਾਂਗੇ।
2 ਤੋਂ 3 ਮਿੰਟ ਸਿਰਫ ਆਪਾਂ ਇਹਨੂੰ ਹੁਣ ਹੋਰ ਪਕਾਵਾਂਗੇ ਜੀ। ਤੇ ਲਓ ਜੀ, ਹੁਣ ਆਪਣੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਆ ਜੀ। ਤੇ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣ ਕੇ ਆਪਣੀ ਤਿਆਰ ਹੋਈ ਹੈ। ਤੇ ਇਸ ਤਰੀਕੇ ਨਾਲ ਜੇਕਰ ਤੁਸੀਂ ਸਬਜ਼ੀ ਬਣਾਓਗੇ ਨਾ, ਵਾਰ-ਵਾਰ ਇਹੀ ਤਰੀਕਾ ਵਰਤੋਗੇ ਤੇ ਬਹੁਤ ਜ਼ਿਆਦਾ ਪਸੰਦ ਆਊਗੀ ਤੁਹਾਨੂੰ ਇਸ ਤਰੀਕੇ ਨਾਲ ਸਬਜ਼ੀ। ਤੇ ਲਓ ਜੀ, ਇਸ ਤਰੀਕੇ ਨਾਲ ਤੁਸੀਂ ਵੀ ਇੱਕ ਵਾਰ ਸਬਜ਼ੀ ਜ਼ਰੂਰ ਬਣਾ ਕੇ ਵੇਖਣਾ ਜੀ, ਤੇ ਬਹੁਤ ਹੀ ਜ਼ਿਆਦਾ ਸਵਾਦ ਸਬਜ਼ੀ ਬਣਦੀ, ਟੇਸਟੀ। ਤੇ ਵੀਡੀਓ ਵੇਖਣ ਲਈ ਜੀ ਬਹੁਤ ਬਹੁਤ ਧੰਨਵਾਦ। ਤੇ ਵੀਡੀਓ ਵਧੀਆ ਲੱਗੀ ਤਾਂ ਜੀ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਤੇ ਇੱਕ ਵਾਰ ਇਸ ਤਰੀਕੇ ਨਾਲ ਟਰਾਈ ਜ਼ਰੂਰ ਕਰਨਾ ਜੀ, ਸਬਜ਼ੀ ਜ਼ਰੂਰ ਬਣਾ ਕੇ ਵੇਖਣਾ ਜੀ। ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ।